ਸਰ ਜੀ ਮਤਲਬ ਇਹਨਾਂ ਸਹੁਰਿਆਂ ਵੱਲੋਂ ਇਹਨੂੰ ਡਿਪਰੈਸਟ ਕੀਤਾ ਜਾਂਦਾ ਜੀ ਮਤਲਬ ਇਹ ਇਹਦੇ ਸੱਸਾ ਦਾ ਮਤਲਬ ਜਦੋਂ ਦਾ ਆ ਤੇ ਗਿਆ ਇਹ ਇਹਨੂੰ ਪਹਿਲਾਂ ਉਹਦੇ ਇੱਕ ਦਿਨ ਪਹਿਲਾਂ ਕਹਿੰਦੇ ਫੋਨ ਕਰਿਆ ਇਹ ਕਹਿੰਦਾ ਮੈਨੂੰ ਫੋਨ ਕੁਝ ਕਿਸੇ ਨੇ ਕਰਿਆ ਨਹੀਂਗਾ ਇਹ ਫਿਰ ਅਗਲੇ ਦਿਨ ਇਹਨੂੰ ਮਤਲਬ ਜਦੋਂ ਉੱਥੇ ਗਿਆ ਇਹਨੂੰ ਮਾਲੋ ਹੱਥੋਂ ਭਾਈ ਇਹ ਨਾਲ ਹੋਈ ਆ ਬਹੁਤ ਜਿਆਦੇ ਗਲਤ ਤਰੀਕੇ ਨਾਲ ਇਹਨੂੰ ਗਾਲਾਂ ਗੋਲਾਂ ਕੱਢੀਆਂ ਗਈਆਂ ਵੀ ਤੂੰ ਰਾਤ ਦਾ ਪਹੁੰਚਿਆ ਨਹੀਂ ਇਹ ਕਹਿੰਦਾ ਮੈਨੂੰ ਕਿਸੇ ਨੇ ਦੱਸੀ ਦੱਸਿਆ ਨਹੀਂਗਾ ਰਾਤ ਦਾ ਤੇ ਭੋਗ ਤੇ ਵੀ ਇਹਦੇ ਨਾਲ ਦੁਰਬਿਹਾਰ ਹੋਇਆ ਉੱਥੇ ਉਹ ਇਹਦਾ ਸਹੁਰੇ ਵੱਲੋਂ ਇਹਦੇ ਮਾਮੇ ਦੇ ਮੁੰਡਿਆਂ ਵੱਲੋਂ ਤੇ ਇਹਦੀ ਘਰ ਵਾਲੀ ਵੱਲੋਂ ਉਹਨੂੰ ਬਹੁਤ ਜ਼ਿਆਦਾ ਮਤਲਬ ਟਾਰਚਰ ਕੀਤਾ ਜਾਂਦਾ ਸੀ ਇਹ ਪੈਂਟਰੀ ਤੌਰ ਤੇ ਇਹ ਕਰਕੇ ਸੁਸਾਇਡ ਮੈਨੇ ਕੀਤਾ ਕਿੰਨੇ ਬੱਚੇ ਨੇ ਨਾਲ ਜਿਹੜੇ ਘਰ ਵਾਲੀ ਨਾਲ ਵੀ ਕੋਈ ਕਾਲਾ ਰੌਲਾ ਚੱਲਦਾ ਸੀ ਹਾਂਜੀ ਘਰ ਵਾਲੀ ਨਾਲ ਮਤਲਬ ਇੱਕ ਕਰੇ ਲੜਾਈ ਕਰਕੇ ਚਲ ਕੇ ਲਈ ਜਾਂਦਾ ਸੀ ਇਹਨਾਂ ਦਾ ਤੇ ਉਹਦੇ ਕਰਕੇ ਮਤਲਬ ਇੱਕ ਬੇਟਾ ਇਹਦੇ ਕੋਲ ਇੱਕ ਬੇਟੀ ਆ ਛੋਟੇ ਛੋਟੇ 8 ਸਾਲ ਦਾ ਬੇੜਾ 4 ਸਾਲ ਦੀ ਕੁੜੀ ਆ ਤੇ ਉਹ ਲੜਕੇ ਮਤਲਬ ਉੱਥੇ ਚਲੀ ਜਾਂਦੀ ਸਾਰੇ ਇਹ ਇੱਥੇ ਮਤਲਬ ਬਾਜੋਂ ਤੋਂ ਫੋਨ ਫੋਨ ਕਰਦਾ ਸੀ ਆਉਂਗੇ ਨਹੀਂ ਸੀ ਇੱਕ ਤੇ ਦੋ ਦਿਨ ਵਰਗੇ ਵੀ ਪਰ ਉਹ ਆਈ ਨਹੀਂ ਸੀ ਕਹਿੰਦੀ ਮੈਂ ਉੱਥੇ ਜਾਣਾ ਨਹੀਂਗਾ ਕੀ ਮੰਗ ਕਰਦੇ ਪ੍ਰਸਾਦ ਜੀ ਪ੍ਰਸਾਦ ਜੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜਿਹੜੇ ਤਰੀਕੇ ਨਾਲ ਮਤਲਬ ਦਵਾਈ ਪੀਤੀ ਗਈ ਆ ਇੰਨਾ ਮਤਲਬ ਅੱਧਾ ਲੀਟਰ ਦਵਾਈ ਮਾਂਗੇ ਪੀ ਗਿਆ ਮਤਲਬ ਇੰਨਾ ਗੇ ਦੁਖੀ ਸੀ ਇਹਨਾਂ ਤੋਂ ਅਸੀਂ ਮੈਂ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਘਰ ਵੱਲੋਂ ਮਾਮਾ ਜੀ ਦੇ ਮੇਰੇ ਇਹਨਾਂ ਦਾ ਨਾਮ ਬਲਵਿੰਦਰ ਸਿੰਘ ਜੀ ਪਿੰਡ ਦੇ ਵਿੱਚ ਇਹਨਾਂ ਨੂੰ ਖਾਲਾ ਕਹਿੰਦੇ ਤੇ ਜੀ ਇਹਨਾਂ ਨੇ ਮਤਲਬ ਕੀ ਆਪਣੇ ਘਰ ਵਾਲੀ ਨੂੰ ਮੈਸੇਜ ਵਗੈਰਾ ਕਰੇ ਤੇ ਦੱਸਿਆ ਕਿ ਮੈਂ ਦਵਾਈ ਪੀ ਲੂੰ ਮੈਂ ਮਰ ਜੂੰਗਾ ਕਿ ਇਹਨਾਂ ਨੇ ਨਾ ਇਹ ਉੱਥੇ ਚਲੇ ਗਏ ਮੇਰੇ ਮਾਮਾ ਜੀ ਸੌਰੇ ਤੇ ਇਹਦੇ ਮਾਮਾ ਜੀ ਦੇ ਮੁੰਡੇ ਤੇ ਵੀਰੀ ਵੀਰੀ ਦੀ ਮਰੀ ਮਾਮੀ ਜੀ ਦੇ ਉਹਨਾਂ ਨੇ ਇਹਦੇ ਨਾਲ ਹੱਥੋਂ ਪਾਈ ਕਰੀ ਤੇ ਇਹਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਤੇ ਨਾਲ ਕੀ ਇਹਨਾਂ ਨੇ ਕਿਹਾ ਵੀ ਇਹਨੂੰ ਸੁੱਕਾ ਨਾ ਜਾਣ ਦੇਣਾ ਜਿਹਨੂੰ ਮਾਰਨਾ ਤੇ ਮੇਰੇ ਮਾਮਾ ਜੀ ਦੇ ਬੇਟਾ ਤੇ ਆ ਸਾਹਮਣੇ ਇਹ ਮਤਲਬ ਕੀ ਪਿੱਛੇ ਖੜੇ ਤੇ ਇਹਨਾਂ ਨੇ ਸੁਣ ਲਈ ਸਾਰੀ ਗੱਲ ਤੇ ਫਿਰ ਕੀ ਇਹ ਜਦੋਂ ਮਾਮਾ ਜੀ ਇਧਰੋਂ ਆ ਗਏ ਉੱਥੋਂ ਲੰਘਿਆ ਜੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਘਰੇ ਆ ਕੇ ਫਿਰ ਬਾਅਦ ਚੋਂ ਦਵਾਈ ਪੀ ਲਈ ਤੇ 5 ਦਿਨ ਮਾਮਾ ਜੀ ਉੱਥੇ ਰੱਖੇ ਨੇ ਮਤਲਬ ਕਿ ਮੇਰੀ ਮਾਮੀ ਜੀ ਇੱਕ ਵਾਰ ਵੀ ਨਹੀਂ ਗਏ ਉੱਥੇ ਨਾ ਕਿਸੇ ਦਾ ਫੋਨ ਆਇਆ ਜੀ ਮਤਲਬ ਕਿ ਕੱਲ ਵੀ ਸਮਾਂ ਤੇ ਉਲਟੇ ਸਾਡੇ ਤੇ ਇਨਜਾਮ ਲਾ ਰਹੇ ਤੇ ਕਿ ਜਿਹੜਾ ਸਾਡੇ ਲਈ ਪੇਪਰ ਲਿਖ ਕੇ ਮਾਮਾ ਜੀ ਨੇ ਸਾਰੇ ਸਾਈਨ ਕਰੇ ਤੇ ਕਿ ਧਮਕੀਆਂ ਦੇ ਰਹੇ ਤੇ ਵੀ ਬਾਰ ਬਾਰ ਵੀ ਤੈਨੂੰ ਮਾਰ ਦਾਂਗਾ ਐ ਕਰਦਾਂਗੇ ਉਹਨੂੰ ਮਤਲਬ ਟਾਰਚਰ ਕਰਕੇ ਤਾਂ ਕਰਕੇ ਉਹਨੇ ਆਪਣੀ ਮਤਲਬ ਜਾਨ ਉਹ ਕਰ ਲਈ ਅੱਛਾ ਸ਼ਹਿਰ ਨੋਟ ਦੇ ਵਿੱਚ ਕੀ ਕਿਹੜਾ ਕਿਹੜਾ ਨਾਮ ਹੈ ਜਿਹੜਾ ਸੋਸਾਇਟੀ ਨੋਟ ਦੇ ਵਿੱਚ ਇਹ ਮਤਲਬ ਇੱਕ ਤਾਂ ਬਹੀਰੀ ਦਾ ਨਾਮ ਦੱਸਿਆ ਗਿਆ ਜਿਹਨੇ ਮਾਮਾ ਜੀ ਦਾ ਮੁੰਡਾ ਸੀ ਜੀ ਅਸੀਂ ਪਹਿਲਾਂ ਵੀ ਸੁਣਿਆ ਜੀ ਮਾਮਾ ਜੀ ਸਾਨੂੰ ਦੱਸਦੇ ਹੁੰਦੇ ਤੇ ਵੀ ਜਾਦੇ ਉਹੀ ਉਹ ਕਰਦਾ ਜੀ ਪੰਜੋਲੀ ਪਿੰਡ ਦਾ ਜੀ ਇਹੋ ਮਤਲਬ ਕਿ ਹਾਂ ਇਹ ਉਹ ਮਤਲਬ ਜਿਆਦਾ ਜਿਆਦਾ ਵੀ ਜਾਂਦਾ ਸੀ ਇਹਦੇ ਇਹਦੇ ਨੂੰ ਟੌਰਚਰ ਕਰਦੇ ਇਹਨੇ ਪਹਿਲਾਂ ਸਾਨੂੰ ਕੋਈ ਦੱਸਿਆ ਨਹੀਂ ਜਦੋਂ ਸਾਨੂੰ ਦੱਸਿਆ ਜੀ ਅਸੀਂ ਫਿਰ ਉਹਦੀ ਮਤਲਬ ਪਤਾ ਕਰਿਆ ਜੀ ਵੀ ਇੱਥੇ ਦਾ ਜੀ ਮਤਲਬ ਬੇਟਰਾ ਦਾ ਠੇਕੇਦਾਰ ਹੈ ਇਹੋ ਬੰਦਾ ਕੋਈ ਤੇ ਤਾਂ ਕਰਕੇ ਉਹਨਾਂ ਦੀ ਵਜ੍ਹਾ ਨਾਲ ਮੇਰੇ ਮਾਮਾ ਦੀ ਡੈਥ ਹੋਈ ਹੈ ਜੀ ਅੱਗੇ ਵੀ ਇਹਨੂੰ ਤੰਗ ਪ੍ਰੇਸ਼ਾਨ ਕਰਦੇ ਹਾਂ ਜੀ ਅੱਗੇ ਵੀ ਤੰਗ ਪ੍ਰੇਸ਼ਾਨ ਕੋਈ ਰੌਲਾ ਚੱਲਦਾ ਜੀ ਘਰ ਵਾਲੀ ਨਾਲ ਵੀ ਪਹਿਲਾਂ ਜੀ ਘਰ ਵਾਲੀ ਮਤਲਬ ਕਿ ਬੱਚੇ ਤੇ ਜਿਹੜੇ ਜੀ ਇੱਕ ਦਾ 8 ਸਾਲ ਦਾ ਬੇਟਾ ਤੇ 4 ਸਾਲ ਦੀ ਬੇਟੀ ਸੀ ਜੀ ਜਿਹੜਾ ਜੀ ਬੇਟਾ ਤੇ ਮਤਲਬ ਬੇਟੀ ਉੱਥੇ ਹੀ ਪੜਦੇ ਤੇ ਜੀ ਸਰਾਂ ਨੇ ਸਕੂਲ ਦੇ ਵਿੱਚ ਹੈ ਜੀ ਮਾਮੇ ਜੀ ਆਉਂਦੇ ਤੇ ਉਹ ਕੱਲੇ ਆਉਂਦੇ ਤੇ ਮਤਲਬ ਮਤਲਬ ਕਿ ਬੇਟਾ ਬੇਟੀ ਨੂੰ ਨਹੀਂ ਵੀਰੇ ਲੈ ਕੇ ਆਉਂਦੇ ਤੇ ਇਹ ਉੱਥੇ ਰਹਿੰਦੇ ਤੇ ਘਰ ਵਾਲੀ ਸੰਸਕਾਰ ਤੇ ਪਹੁੰਚੀ ਹੈ ਸੰਸਕਾਰ ਤੇ ਜੀ ਮੈਨੂੰ ਤਾਂ ਦਿਖੀ ਨਹੀਂ ਹੈਗੀ ਜੀ ਪਹੁੰਚੀ ਨਹੀਂ ਵੈਸੇ ਜੀ ਆਈ ਨਹੀਂ ਜੀ ਹੁਣ ਤੁਸੀਂ ਦੇਖਿਆ ਜੂਰੇ ਬੱਚੇ ਆਏ ਤੇ ਜੀ ਬੱਚਿਆਂ ਦੇ ਅੱਖਾਂ ਚੋਂ ਅੰਜੂ ਨਹੀਂ ਆਇਆ ਕਿਉਂਕਿ ਬੱਚਿਆਂ ਨੂੰ ਜਦੋਂ ਪਤਾ ਹੀ ਨਹੀਂ ਮੇਰਾ ਬਾਪ ਕੌਣ ਹੈ ਜੀ ਜਦੋਂ ਬੱਚਿਆਂ ਨੂੰ ਸਾਰ ਪਤਾ ਹੋਊਗਾ ਵੀ ਮੇਰਾ ਬਾਪ ਇਹ ਆ ਬੇਟਾ ਉਹਨਾਂ 8 ਸਾਲ ਦਾ ਜੀ 8 ਸਾਲ ਦਾ ਛੋਟਾ ਬੱਚਾ ਨਹੀਂ ਹੁੰਦਾ ਜੀ ਉਹਨੂੰ ਮਤਲਬ ਸਾਰਾ ਕੁਝ ਪਤਾ ਜੀ ਜਿਹੜਾ ਕੁਝ ਉਹਨਾਂ ਨੂੰ ਸਿਖਾਇਆ ਗਿਆ ਉਹ ਕੁਝ ਉਹਨਾਂ ਨੇ ਆ ਕੇ ਬਰੇ ਬੱਚਿਆਂ ਨੇ ਕਰੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ ਜੀ ਮਤਲਬ ਇੱਕ ਤਾਂ ਸਹੁਰਾ ਸਾਹਿਬ ਤੇ ਇਹਨਾਂ ਦੇ ਇੱਕ ਇਹਨਾਂ ਦੀ ਸੱਸ ਦੀ ਸਾਸੇ ਦੀ ਡੈਥ ਹੋ ਗਈ ਸੀ ਜੀ ਮਤਲਬ ਇਹਨਾਂ ਨੇ ਬਹੁਤ ਪ੍ਰੇਸ਼ਾਨ ਕਰਿਆ ਹੋਇਆ ਸੀ ਪ੍ਰੇਸ਼ਾਨੀ ਦੇ ਕਾਰਨ ਨੇ ਆਪਾਂ ਮੰਨ ਸਕਦੇ ਹਾਂ ਇਹਨੂੰ ਜਿਹੜਾ ਸੁਸਾਇਡ ਕੀਤਾ ਹਾਂਜੀ ਪ੍ਰੇਸ਼ਾਨੀ ਦਾ ਕਾਰਨ ਹੈ ਜੀ ਉਹਨਾਂ ਨੇ ਮਤਲਬ ਕੀ ਬਾਅਦ ਚ ਦਵਾਈ ਪੀ ਕੇ ਮੇਰੀ ਮਾਸੀ ਜੀ ਨੂੰ ਫੋਨ ਕਰਿਆ ਮਾਮਾ ਜੀ ਨੇ ਵੀ ਮੈਂ ਉਹਨਾਂ ਕਰਕੇ ਦਵਾਈ ਪੀ ਲਈ ਬਹੁਤ ਦੁ ਮੇਰੇ ਮਤਲਬ ਮੇਰੇ ਮਾਮਾ ਜੀ ਤੇ ਕਈ ਮਡੌੜ ਤੋਂ ਉਹਨਾਂ ਨੂੰ ਉਹਨਾਂ ਨੇ ਮਿਲੇ ਉੱਥੇ ਰੋਟੀ ਦੇ ਬਲਾਂ ਦੇ ਉਹਨਾਂ ਨੇ ਉਹਨੂੰ ਦੱਸਿਆ ਵੀ ਮੈਂ ਬਹੁਤ ਦੁਖੀ ਹਾਂ ਮੰਗੇ ਸਾਡੀ ਪ੍ਰਸ਼ਾਸਨ ਤੋਂ ਇਹ ਹੀ ਸਾਨੂੰ ਇਨਸਾਫ ਚਾਹੀਦਾ ਜੀ ਮਤਲਬ ਕਿ ਜਿਹੜਾ ਵੀਰੀ ਆ ਜੀ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਦੇ ਤੇ ਪਰਚਾ ਹੋਵੇ ਜੀ ਸਾਡੀ ਇਹ ਹੀ ਆ ਜੀ ਬਾਕੀ ਸੋਹਰਾ ਸਾਹਿਬ ਤੇ ਵੀ ਮਤਲਬ ਇਹਨਾਂ ਦੇ ਘਰ ਵਾਲੀ ਤੇ ਵੀ ਹੋਣੀ ਚਾਹੀਦੀ ਹੈ ਜੀ ਕਾਰਵਾਈ ਹੁਣ ਤੁਸੀਂ ਮੰਨ ਕੇ ਚੱਲੋ ਸਰ ਇੱਕ ਵਾਰ ਵੀ ਨਹੀਂ ਜਨਾਨੀ ਆਈ ਜਿਨ੍ਹਾਂ ਦਾ ਹਸਪੀਟਲ ਚ ਆਇਆ ਜਦੋਂ ਮਤਲਬ ਬੰਦੇ ਦਾ ਘਰ ਆਲਾ ਪਿਆ ਹੋਵੇ ਹਸਪੀਟਲ ਚ ਡੈਥ ਹੋਈ ਵੀ ਆ ਜੀ ਫੇਰ ਵੀ ਨਹੀਂ ਪਹੁੰਚੇ ਹੈਗੇ ਜੀ ਹੁਣ ਪਤਾ ਜੀ ਵੀ ਉੱਥੇ ਡੈਥ ਆ ਜੀ ਕੱਲ ਕੱਲ ਵੀ ਸਵੇਰ ਦਾ ਪਤਾ ਦੀ ਜੀ ਬੰਦਾ ਮੁਰਦਗਾੜ ਦੇ ਵਿੱਚ ਤਾਂ ਪਹੁੰਚ ਸਕਦਾ ਜੀ ਮੁਰਦਗਾੜ ਚ ਵੀ ਨਹੀਂ ਪਹੁੰਚੇ ਹੈਗੇ ਜੀ ਮੇਨ ਸਵਾਲ ਤਾਂ ਸਾਡਾ ਹੈ ਜੀ ਸਾਨੂੰ ਪ੍ਰਗਾ ਸਿੰਘ ਪਿੰਡ ਨੇ ਲਵਾਣਾ ਮਾਡਲ ਟਾਊਨ ਦਾ ਸੀਗਾ ਇਹ ਸਰਾਨਾ ਪਿੰਡ ਮੂਲੀ ਪਰਥਾਣੇ ਚ ਪੈਂਦਾ ਉੱਥੇ ਵਸਿਆ ਹੋਇਆ ਸੀਗਾ ਇਹ ਦੇ ਸੱਸਰੀਨਾ ਡੈਥ ਹੋ ਗਈ ਸੀਗੀ ਤੇ ਇਹਦੇ ਘਰ ਵਾਲੀ ਕੁਲਦੀਪ ਘਰ ਉੱਥੇ ਗਈ ਹੋਈ ਸੀਗੀ ਇਹਨੇ ਕੌਲਕੌਲ ਕੀਤੀ ਹੋਣੀ ਇਹਨੇ ਫੋਨ ਨਹੀਂ ਚੱਕਿਆ ਹੈਗਾ ਜਿਸ ਦਿਨ ਡੈਥ ਹੋਈ ਇਹਦੀ 8 ਤਰੀਕ ਨੂੰ 9 ਤਰੀਕ ਨੂੰ ਉੱਥੇ ਗਿਆ ਉਹ ਵੀਰੀ ਸੀਗਾ ਉਹਦਾ ਪੰਜੂੜੀ ਦਾ ਮੁੰਡਾ ਉਹਦੇ ਮਾਮੇ ਦਾ ਰੜਕਾ ਉਹਦੇ ਘਰ ਵਾਲੀ ਦਾ ਉਹ ਜਾ ਕੇ ਉਹਨੂੰ ਬੁਰਾ ਭਲਾ ਬੋਲਿਆ ਥੱਪੜ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਾਅਦ ਦੇ ਵਿੱਚ ਇਹ ਆ ਕੇ ਇਹਨੇ ਆਪਣੇ ਘਰੇ 10 ਤਰੀਕ ਨੂੰ 10 12 ਨੂੰ ਇੱਕ ਸੁਸਾਈਡ ਨੋਟ ਲਿਖਦਾ ਉਹਦਾ ਲਿਖਦਾ ਵੀ ਮੈਂ ਤਾਂ ਤੰਗ ਆ ਕੇ ਵੀ ਆਪਣੀ ਉਹ ਬੇਇੱਜ਼ਤੀ ਕਰਤੀ ਮੇਰੀ ਉਹਦੇ ਕਰਕੇ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ ਹਾਂ ਤੇ ਉਹਨੇ ਪੋਇਜ਼ਨ ਪੂਜਨ ਖਾ ਲਈ ਸੀਗੀ ਰਜਿੰਦਰਾ ਹਸਪਤਾਲ ਦੇ ਵੀ ਦਾਖਲ ਸੀਗਾ 23 ਤਰੀਕ ਦਾ ਤੇ 25 ਤਰੀਕ ਨੂੰ ਉਹਦੀ ਉੱਥੇ ਡੈਥ ਹੋ ਗਈ ਦਰਾਨੇ ਇਲਾਜ ਤੇ ਉਹਦੀ ਇੱਕ ਛੂਛਾ ਦਿਨ ਉੜਦੇ ਅਧਾਰ ਤੇ ਉਹਦੀ ਮਦਰ ਨਸ਼ਤਰ ਕੌਰ ਵਾਈਫ ਆ ਪ੍ਰਗਾ ਸਿੰਘ ਦੇ ਬਿਆਨ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ 108 ਬੀ ਐਨ ਐਸ ਦੇ ਤਹਿਤ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਵੀ ਇਫੈਕਟ ਹੋਣਗੇ ਉਹਦੇ ਹਿਸਾਬ ਨਾਲ ਕਾਰਵਾਈ ਅਮਲ ਵਿੱਚ ਜਾਨੀ ਜਾਊਗੀ ਅੱਗੇ ਹਾਂਜੀ ਗ੍ਰਿਫਤਾਰੀ ਹੋ ਗਈ ਗ੍ਰਿਫਤਾਰੀ ਫਿਲਹਾਲ ਨਹੀਂ ਹੋ ਪੱਜਿਆ ਹੋਇਆ ਬੀਰੀ ਜਿਹੜਾ ਪੰਜੋਲੀ ਦਾ ਹੈਗਾ ਹਾਂਜੀ ਤਰਾ ਵਗੜੀਆਂ ਲੱਗੀਆਂ ਨਹੀਂ ਜੜੀਆਂ ਦਾ 108 ਬੀਐਨਐਸ ਉਹਦੇ ਤਹਿਤ ਪਰਚਾ ਦਰਜ ਕੀਤਾ ਸੀ